ਮੈਂ ਰਵੀ ਹੰਸੂ ਤੇ ਕਿਹੜਾ ਬੋਲਿਆ ਹੈ ਨਰਾਇਣ ਨਗਰ ਠੀਕ ਹੈ ਰਵੀ ਜੀ ਠੀਕ ਆ ਤੁਸੀਂ ਬੋਲਦਾ ਵਾਰਦਾਤ ਅਸੀਂ ਕੱਲ ਪੂਰੀ ਫੈਮਿਲੀ ਅਸੀਂ ਮੇਰੀ ਸਿਸਟਰ ਦੇ ਪੋਤੀ ਦਾ ਬਰਥਡੇ ਸੀਗਾ ਅਸੀਂ ਟਾਂਡਰ ਰੋਡ ਤੇ ਪੈਲੇਸ ਸੀਗਾ ਉੱਥੇ ਗਏ ਅਸੀਂ ਉਥੋਂ ਤਕਰੀਬਨ ਇੱਥੋਂ ਅਸੀਂ 8:30 ਵਜੇ ਗਏ ਹਾਂ 8:30 ਵਜੇ ਗਏ ਹਾਂ ਤਕਰੀਬਨ ਉੱਥੇ ਸਾਨੂੰ ਟਾਈਮ ਲੱਗ ਗਿਆ ਕੋਈ ਪੌਣੇ 12 ਵਜੇ ਵਾਪਸ ਆਏ ਜਦੋਂ ਵਾਪਸ ਆnde ਦੇਖਿਆ ਤਾਂ ਮੇਨ ਡੋਰ ਸਾਰਾ ਗੇਟ ਗੇਟ ਵਾਲਾ ਜਿਹੜਾ ਉਹ ਪੂਰਾ ਸੀਗਾ ਹਨਾ ਲੋਕ ਲੱਗਾ ਹੋਇਆ ਸੀ ਅੰਦਰੋਂ ਗੇਟ ਟੱਪ ਕੇ ਮੇਨ ਡੋਰ ਤੋਂ ਉਹਨਾਂ ਨੇ ਸੱਬਲਨਾ ਤੋੜਿਆ ਹੋਇਆ ਸੀਗਾ ਉਸ ਤੋਂ ਬਾਅਦ ਅੰਦਰ ਆਏ ਤਾਂ ਸਾਰਾ ਸਮਾਨ ਇੱਧਰ ਉੱਧਰ ਹੋਇਆ ਪਿਆ ਸੀ ਵੀ ਇਦਾਂ ਲੱਗ ਰਿਹਾ ਸੀ ਕੋਈ ਕੋਈ ਹਜੇ ਵੀ ਕੋਈ ਅੰਦਰ ਹੀ ਹੈਗੇ ਹੈਗੇ ਕੋਈ ਜਿਹੜੇ ਜਿਨ੍ਹਾਂ ਨੇ ਬਾਰਦਤ ਕੀਤੀ ਆ ਉਹ ਅੰਦਰ ਹੈਗੇ ਆ ਕੁਛ ਰੋੜਾ ਲੂੜਾ ਪਾਇਆ ਉੱਪਰ ਥੱਲੇ ਸਾਰਾ ਕੁਝ ਦੇਖਿਆ ਤਾਂ ਕੁਛ ਮਿਲੇ ਨਹੀਂ ਕੁਛ ਵੀ ਉਤੋ ਇਹ ਆ ਕਿ ਸਮਾਨ ਸਾਰਾ ਖਿਲ ਰਿਹਾ ਸੀ ਅਸੀਂ ਅਸੀਂ ਮੈਂ ਆਂਦੇ ਸਾਰੇ ਪਹਿਲਾਂ ਤਾਂ ਲੋਕਰ ਆਪਣਾ ਦੇਖਿਆ ਲੋਕਰ ਜਿਹੜਾ ਹੈਗਾ ਸੀ ਉਹ ਬਿਲਕੁਲ ਉਹ ਸੱਬਲ ਨਾਲ ਖਿੱਚਿਆ ਹੋਇਆ ਸੀ ਉਸ ਤੋਂ ਬਾਅਦ ਥੋੜਾ ਜਿਹਾ ਸਮਾਨ ਹੈਗਾ ਸੀ ਕੁਝ ਤਾਂ ਚੀਜ਼ਾਂ ਜਿਹਦਾ ਸੋਨੇ ਦੀਆਂ ਸੀ ਫੰਕਸ਼ਨ ਤੇ ਪਾ ਕੇ ਗਏ ਸੀ ਜਿਹੜਾ ਥੋੜੀਆਂ ਜਿਹੀਆਂ ਚੀਜ਼ਾਂ ਸੀਗੀਆਂ ਸੋਨੇ ਦੀਆਂ ਔਰ ਚਾਂਦੀ ਦੀਆਂ ਉਹ ਉਹ ਆ ਕੇ ਦੇਖਿਆ ਤਾਂ ਉਹ ਹੈ ਨਹੀਂ ਸੀ ਕਿੰਨਾ ਕੁ ਨੁਕਸਾਨ ਹੈਗਾ ਭਾਈ ਜੀ ਨੁਕਸਾਨ ਇੱਕ ਤਾਂ ਮੇਰੀ ਬੇਟੀ ਦੇ ਟੋਪਸ ਸੀਗੇ ਇੱਕ ਉਹ ਇੱਕ ਮੇਰੀ ਵਾਈਵ ਦੇ ਟੋਪਸ ਸੀਗੇ ਔਰ ਇੱਕ ਮੇਰੇ ਬੇਟੇ ਦੀ ਰਿੰਗ ਹੈਗੀ ਸੀ ਉਹ ਇਹਨਾਂ ਦੇ ਤਾਇਆ ਜੀ ਨੇ ਬਰਥਡੇ ਦੇ ਥੋੜੇ ਦਿਨ ਹੀ ਹੋਏ ਉਹਨਾਂ ਨੇ ਦਿੱਤੀ ਸੀਗੀ ਸੋਨੇ ਦੇ ਗਿਫਟ ਕੀਤੇ ਹਾਂਜੀ ਸੋਨੇ ਦੇ ਨਕਦੀ ਵੀ ਗਾਰਾ ਵੀ ਲੱਗੇਗਾ ਹਾਂਜੀ ਨਕਦੀ ਵੀ ਗਾਰਾ ਵੀ ਲੈ ਕੇ ਨਕਦੀ 23000 ਰੁਪਏ ਸੀਗਾ ਉਹ ਮੇਰੇ ਫਰੂਟ ਦੀ ਸੇਲ ਹੈਗੀ ਸੀ ਹੈਨਾ ਦੋ ਦਿਨ ਦੀ ਇਦਾਂ ਹੀ ਪਏ ਸੀ ਉਦਾਂ ਹੀ ਰੱਖ ਕੇ ਚੱਲੇ ਕਿੰਨਾ ਟੋਟਲ ਨੁਕਸਾਨ ਹੋਇਆ ਗੈਣੇ ਤੇ ਕੈਸ਼ ਗੈਣੇ ਤੇ ਕੁਝ ਚਾਂਦੀ ਦੀਆਂ ਚਾਂਜਰਾ ਸੀਗੀਆਂ ਔਰ ਇਹ ਵਾਈਫ ਦੀਆਂ ਔਰ ਮੇਰੀ ਬੇਟੀ ਦਾਜਾ ਕਿੰਨਾ ਕ ਨੁਕਸਾਨ ਹੋਇਆ ਅੰਦਾਜ਼ਾ ਲਗਾ ਸਕਦੇ ਕਿ ਸਵਾ ਲੱਖ ਡੇਢ ਲੱਖ ਦਾ ਨੁਕਸਾਨ ਹੋਇਆ ਇਹ ਕਿ ਸੀਸੀਟੀਵੀ ਵਗੈਰਾ ਵਿੱਚ ਆ ਕੇ ਕੀ ਵਾਲਾ ਨਹੀਂ ਉਧਰ ਦੇ ਕੈਮਰੇ ਨਹੀਂ ਸਾਡੇ ਲੱਗੇ ਨਹੀਂ ਹੈਗੇ ਜਿੱਥੇ ਲੱਗੇ ਹੋਏ ਆ ਉਸ ਜਗ੍ਹਾ ਤੋਂ ਉਹ ਨਹੀਂ ਆਏ ਠੀਕ ਹੈ ਕਿਸੇ ਦਾ ਸ਼ੱਕ ਵਗੈਰਾ ਕੋਈ ਨਹੀਂ ਨਹੀਂ ਸ਼ੱਕ ਤਾਂ ਨਹੀਂ ਕਰ ਸਕਦੇ ਨਾ ਸਾਡੇ ਕੋਈ ਸਨਾ ਰஞ்சி ਸ਼ਾ ਜਾਂਕਰ ਖਾਣਾ ਕਿਡਾ ਲੱਗਦਾ ਤੁਹਾਨੂੰ ਸਾਨੂੰ ਸਿੱਧੀ ਲੱਗਦਾ ਜੀ ਤੇ ਰਾਤ ਕੰਪਲੀਟ ਕੀਤੀ ਸੀ ਜੀ ਹਾਂਜੀ ਹਾਂਜੀ ਆਈ ਸੀ ਮੌਕੇ ਤੇ ਬਿਲਕੁਲ ਬਿਲਕੁਲ ਉਹ ਤਾਂ ਮੌਕੇ ਤੇ ਸਾਰੇ ਆਏ ਉਹਨਾਂ ਨੇ ਕੰਪਲੀਟ ਵੀ ਲਿਖੀ ਜਿੱਦਾਂ ਔਰ ਚੰਗਾ ਵਧੀਆ ਅਫਸਰ ਸੀਗੇ ਜਿਹੜੇ ਆਏ ਸੀਗੇ ਉਹਨਾਂ ਨੇ ਚੰਗਾ ਸਾਰਾ ਕੁਝ ਵਧੀਆ ਮੰਗ ਕਰਦਾ ਮੰਗ ਅਸੀਂ ਕਿ ਦੇਖੋ ਜਿਹੜਾ ਸਮਾਨ ਸਾਡਾ ਚਲ ਤਾਂ ਗਿਆ ਉਹ ਸਾਨੂੰ ਪਤਾ ਨਹੀਂ ਕੀ ਮਿਲਣਾ ਕਿ ਨਹੀਂ ਪਰ ਇਹ ਆ ਕਿ ਆਂਦੇ ਸਾਰ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਇਹਨੂੰ ਨੱਥ ਪਾਈ ਜਾਵੇ